ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ। ਅੱਜ ਤੜਕੇ ਤੜਕੇ Amritsar Bus Stand ਤੇ ਗੋਲੀਕਾਂਡ ਵਾਪਰਿਆ, ਜਿਸ ਨੂੰ ਪੁਲਿਸ ਨੇ ਰੰਗ ਦਿੱਤਾ ਕਿ ਇਹ ਤਾਂ ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਆਪਸੀ ਝਗੜਾ ਸੀਗਾ, ਪਰ ਹੁਣ ਇਸ ਦੇ ਤਾਰ ਸਿੱਧੇ ਤੌਰ ਤੇ ਸਿੱਧੂ Moosewala ਕਤਲਕਾਂਡ ਦੇ ਨਾਲ ਜੁੜਦੇ ਹੋਏ ਦਿਖਾਈ ਦੇ ਰਹੇ ਹੈ। ਗੈਂਗਸਟਰਾਂ ਨੇ ਇੱਕ ਪੋਸਟ ਸਾਂਝੀ ਕਰਕੇ ਇਸ ਦੀ ਜ਼ਿੰਮੇਵਾਰੀ ਵੀ ਲਈ ਹੈ ਤੇ ਸਿੱਧੂ Moosewala ਦੇ ਕਤਲ ਦਾ ਬਦਲਾ ਵੀ ਇਸ ਗੋਲੀਕਾਂਡ ਨੂੰ ਦੱਸਿਆ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅੱਜ ਸਵੇਰੇ ਦਸ ਵਜੇ ਦਾ ਸਮਾਂ ਸੀ, ਬੱਸ ਸਟੈਂਡ ਤੇ ਪੂਰੀ ਚਹਿਲ ਪਹਿਲ ਸੀ। ਸਵਾਰੀਆਂ ਆਪਣੇ ਕੰਮਾਂ ਨੂੰ, ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਪਰਿਵਾਰਕ ਮੈਂਬਰਾਂ ਨੂੰ ਅਲੱਗ-ਅਲੱਗ ਥਾਵਾਂ ਤੇ ਜਾ ਰਹੇ ਸੀ, ਰੌਣਕ ਸੀਗੀ। ਤਾਂ ਇਸੇ ਵਿਚਕਾਰ ਤਿੰਨ ਬਦਮਾਸ਼ ਬੱਸ ਸਟੈਂਡ ਦੇ ਵਿੱਚ ਐਂਟਰ ਹੁੰਦੇ ਆ ਤੇ ਇੱਕ ਵਿਅਕਤੀ ਮੱਖਣ ਸਿੰਘ ਨਾਂ ਦਾ ਵਿਅਕਤੀ, ਜਿਹੜਾ ਕਿ ਬੱਸ ਚੈੱਕਰ ਹੈ, ਕੱਲ ਉਹ ਕਹਿੰਦੇ ਬੱਸ ਟਰਾਂਸਪੋਰਟ ਦੇ ਉੱਪਰ ਕੰਮ ਕਰਦਾ, ਉਸ ਨੂੰ ਗੋਲੀਆਂ ਮਾਰ ਦਿੰਦੇ, ਲਗਭਗ ਅੱਧਾ ਦਰਜਨ ਗੋਲੀਆਂ ਮਾਰਦੇ ਆ, ਜਿਸ ਦੇ ਵਿੱਚ ਮੱਖਣ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮੱਖਣ ਸਿੰਘ ਜਿਹੜਾ ਕਿ ਘਣਸ਼ਾਮਪੁਰ ਮਹਿਤਾ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਇੱਕ ਵਿਅਕਤੀ ਹੋਰ ਜ਼ਖਮੀ ਹੁੰਦਾ ਹੈ ਤੇ ਮੌਕੇ ਦੇ ਉੱਪਰ ਗਗਨਦੀਪ ਏਸੀਪੀ ਜਿਹੜੇ ਪਹੁੰਚਦੇ ਆ ਆਪਣੀ ਪੁਲਿਸ ਫੋਰਸ ਨੂੰ ਲੈ ਕੇ, ਪੁਲਿਸ ਬਲ ਨੂੰ ਲੈ ਕੇ, ਅਤੇ ਸਟੇਟਮੈਂਟ ਜਾਰੀ ਕਰ ਦਿੰਦੇ ਆ ਬਿਨਾਂ ਬਹੁਤੀ ਘੋਖ ਕੀਤੇ ਕਿ ਇਹ ਤਾਂ ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਆਪਸੀ ਝਗੜਾ ਸੀਗਾ। ਦੋ ਬੱਸ ਟਰਾਂਸਪੋਰਟਰਾਂ ਦਾ ਝਗੜਾ ਚੱਲ ਰਿਹਾ ਸੀਗਾ, ਸਵਾਰੀਆਂ ਪਹਿਲਾਂ ਚੱਕਣ ਨੂੰ ਲੈ ਕੇ, ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਅਕਸਰ ਆਪਾਂ ਦੇਖਦੇ ਹਾਂ ਕਿ ਅਜਿਹੇ ਝਗੜੇ ਹੁੰਦੇ ਆ ਕੰਡਕਟਰਾਂ ਡਰਾਈਵਰਾਂ ਦੇ ਵਿੱਚ, ਤੇ ਇੱਥੇ ਚੈੱਕਰ ਦਾ ਕਤਲ ਕਰ ਦਿੱਤਾ ਜਾਂਦਾ। ਤਿੰਨ ਬਦਮਾਸ਼ ਹੁੰਦੇ, ਫਾਇਰ ਕਰਕੇ ਚਲੇ ਜਾਂਦੇ ਆ। ਤੇ ਇੱਥੇ ਦੱਸਿਆ ਗਿਆ ਕਿ ਦਾਅਵਾ ਕੀਤਾ ਗਿਆ ਜਿਹੜਾ ਪੁਲਿਸ ਵੱਲੋਂ ਕਿ ਦੂਸਰਾ ਜਿਹੜਾ ਬੱਸ ਦਾ ਮੁਲਾਜ਼ਮ ਹੈ ਉਹ ਫਰਾਰ ਚੱਲ ਰਿਹਾ ਹੈਗਾ। ਹੁਣ ਪੁਲਿਸ ਦੀ ਇੱਕ ਆਪਣੀ ਕੜੀ ਹੈਗੀ ਹੈ, ਪਰ ਦੂਸਰੇ ਪਾਸੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆਇਆ ਕਿ ਇਸ ਦੀ ਜ਼ਿੰਮੇਵਾਰੀ ਚੱਕ ਲਈ ਹੈ, ਗੈਂਗਸਟਰਾਂ ਵੱਲੋਂ ਜ਼ਿੰਮੇਵਾਰੀ ਚੱਕੀ ਗਈ ਹੈ। ਕਿਹੜੀ ਗੈਂਗ ਨੇ ਜ਼ਿੰਮੇਵਾਰੀ ਚੱਕੀ ਹੈ? ਬੰਬੀਹਾ ਗਰੁੱਪ ਨੇ, Gopi Ghanshampuria Group ਵੱਲੋਂ ਇਸ ਦੀ ਜ਼ਿੰਮੇਵਾਰੀ ਚੱਕੀ ਗਈ ਹੈ, ਪੋਸਟ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕੀ ਕੁਝ ਉਸ ਪੋਸਟ ਦੇ ਵਿੱਚ ਲਿਖਿਆ ਹੈ, ਉਸ ਤੋਂ ਸਾਫ਼ ਝਲਕਦਾ ਹੈ ਕਿ ਇਹ ਇੱਕ ਵਾਕਿਆ ਹੀ ਗੈਂਗਵਾਰ ਦਾ ਨਤੀਜਾ ਹੈ। ਜਿਹੜਾ ਪੁਲਿਸ ਦਾਅਵਾ ਕਰ ਰਹੀ ਹੈ ਉਸ ਦੇ ਬਿਲਕੁਲ ਉਲਟ ਨਜ਼ਰ ਆ ਰਿਹਾ ਹੈਗਾ ਜੋ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਅਸੀਂ ਇਸ ਪੋਸਟ ਦੀ ਜਿਹੜੀ ਪੁਸ਼ਟੀ ਨਹੀਂ ਕਰਦੇ, ਪਰ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ ਸੋਸ਼ਲ ਮੀਡੀਆ 'ਚ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਸ ਤੋਂ ਬਾਅਦ ਜਿਹੜੇ ਇਸ ਦੇ ਵਿੱਚ ਕਿਰਦਾਰ ਹੈ, ਕਿਵੇਂ ਕਿਵੇਂ ਚੀਜ਼ਾਂ ਵਾਪਰੀਆਂ ਉਹ ਵੀ ਦੱਸਾਂਗੇ। Gopi Ghanshampuria ਦੇ ਨਾਂ ਤੋਂ ਪੋਸਟ। ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ Amritsar Bus Stand ਮੱਖਣ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਅਮਰ ਖੱਬੇ, ਪ੍ਰਭ ਦੇਸੂਵਾਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਗੈਂਗ ਜੱਗੂ ਖੋਤੀ ਦਾ ਖਾਸ ਬੰਦਾ ਸੀ। ਇਸ ਨੇ Moosewala ਕੇਸ 'ਚ ਵੀ ਮਨਦੀਪ ਤੂਫਾਨ ਤੇ ਮਣੀ ਬੁੱਲੜ ਨੂੰ ਪਨਾਹ ਦਿੱਤੀ ਸੀ। ਇਹਨਾਂ ਦੇ ਹਥਿਆਰ ਸਾਂਭਦਾ ਸੀ। ਸਾਡੇ ਵੀਰ ਧਰਮੇ ਦੇ ਕਤਲ ਵਿੱਚ ਵੀ ਪਨਾਹ ਦਿੱਤੀ ਸੀ। ਅੱਜ ਅਸੀਂ ਆਪਣੇ ਭਰਾ ਧਰਮੇ ਦਾ ਤੇ ਸਿੱਧੂ Moosewala ਦਾ ਬਦਲਾ ਲਿਆ।
ਆ ਜਿਨ੍ਹਾਂ ਨੇ ਗੱਡੀਆਂ ਲੈ ਕੇ ਦਿੱਤੀਆਂ ਉਹ ਵੀ ਤਿਆਰ ਰਹਿਣ, ਜਾਂ ਖੋਤੀ ਨੇ ਨਜਾਇਜ਼ ਬੰਦੇ ਮਾਰ ਕੇ ਸਾਡੇ ਨਾਲ ਜੋੜੇ ਆ, ਅਸੀਂ ਉਹਨਾਂ ਦਾ ਵੀ ਜ਼ਰੂਰ ਬਦਲਾ ਲਵਾਂਗੇ। ਬਾਕੀ ਅਸੀਂ ਇੰਨੇ ਗਿਰੇ ਨਹੀਂ ਕਿ ਸਾਡੇ ਕਾਤਲਾਂ ਦੀ ਜ਼ਿੰਮੇਵਾਰੀਆਂ ਮਸਕਤੀ ਚੁੱਕਣ। ਬਾਕੀ ਜਿਹੜਾ ਮੁੱਖਾ ਮੜ ਵਾਲਾ ਸਾਡੇ ਹੱਥੋਂ ਬਚ ਗਿਆ ਸੀ, ਇਹ ਵੀ ਤਿਆਰ ਰਵੇ, ਹੁਣ ਨਹੀਂ ਬਚਦਾ, ਵਾਰੀ ਸਭ ਦੀ ਆਊਗੀ, ਵਾਹਿਗੁਰੂ ਮਿਹਰ ਕਰੇ। Wait and watch. Gopi Ghanshampuria group, Davinder Bambiha group, Mang Ghanshampuria, Pawan Shekha, Azad Bambiha, Afreed Dhoot, Manjot Sidhu H R, Rana Kondowal, ਇਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ। ਹੁਣ ਇਸ ਦੇ ਵਿੱਚ ਜਿਹੜੇ ਧਰਮੇ ਦਾ ਜ਼ਿਕਰ ਹੋਇਆ ਕਿ ਧਰਮੇ ਦੇ ਕਤਲ ਦਾ ਵੀ ਬਦਲਾ ਹੈ, ਸਿੱਧੂ Moosewala ਦੇ ਨਾਲ ਨਾਲ ਧਰਮੇ ਦਾ ਵੀ ਕਤਲ ਦਾ ਬਦਲਾ ਹੈ। ਧਰਮਾ ਕੌਣ ਸੀਗਾ? ਧਰਮ ਸਿੰਘ ਇਸ ਏਐਸਆਈ ਦੇ ਕਤਲ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਸੀਗਾ। ਉਹ ਜਦੋਂ ਜੇਲ੍ਹ ਦੇ ਵਿੱਚ ਜੇਲ੍ਹ ਤੋਂ ਪਰੋਲ ਦੇ ਵਿੱਚ ਬਾਹਰ ਆਉਂਦਾ ਤਾਂ ਉਸ ਦਾ ਅੰਮ੍ਰਿਤਸਰ ਛੇਹਰਟਾ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਚੌਦਾਂ ਦਿਨ ਦੀ ਪਰੋਲ ਤੇ ਬਾਹਰ ਆਇਆ ਸੀ। ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਉਸ ਦਾ ਝਗੜਾ ਚੱਲ ਰਿਹਾ ਸੀ, ਜੇਲ੍ਹ ਦੇ ਵਿੱਚ ਵੀ ਕਲੈਸ਼ ਹੋਇਆ ਸੀ ਤੇ ਉਹ ਸਮਝਿਆ ਜਾਂਦਾ ਸੀ ਦਵਿੰਦਰ ਬੰਬੀਹਾ ਗਰੁੱਪ ਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰੀਕੇ ਜੇਕਰ ਹੁਣ ਇਸ ਦੇ ਵਿੱਚ ਮਣੀ ਮਨਦੀਪ ਤੂਫਾਨ ਤੇ ਮਣੀ ਬੁੱਲੜ ਦਾ ਜ਼ਿਕਰ ਕੀਤਾ ਗਿਆ। ਮਨਦੀਪ ਤੂਫਾਨ ਕੌਣ ਹੈ? ਮਨਦੀਪ ਤੂਫਾਨ ਉਹੀ ਵਿਅਕਤੀ ਹੈ ਜਿਹੜਾ ਕਿ ਗੋਇੰਦਵਾਲ ਸੈਂਟਰ ਜੇਲ੍ਹ ਦੇ ਵਿੱਚ ਮਰ ਜਾਂਦਾ ਹੈ ਇੱਕ ਕਲੈਸ਼ ਦੇ ਵਿੱਚ, ਜਿਸ ਦੀ ਮੌਤ ਹੋ ਜਾਂਦੀ ਹੈ। ਸਿੱਧੂ Moosewala ਦੇ ਕਤਲ ਦੇ ਵਿੱਚ ਵਹੀਕਲ ਮੁਹੱਈਆ ਕਰਾਉਣ ਦੇ ਇਲਜ਼ਾਮ ਮਨਦੀਪ ਤੂਫਾਨ ਦੇ ਉੱਪਰ ਲੱਗੇ ਤੇ ਉਹ ਫਰਵਰੀ ਮਹੀਨੇ ਦੇ ਵਿੱਚ ਆਪਾਂ ਕੀ ਕਿ ਉਸ ਦਾ ਕਤਲ ਜੇਲ੍ਹ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਹੋ ਜਾਂਦਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਉਸ ਦੀ ਗ੍ਰਿਫਤਾਰੀ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਕੀਤੀ ਗਈ ਸੀਗੀ। ਤਾਂ ਹੁਣ ਸਿੱਧੇ ਤੌਰ ਤੇ ਇਹ ਚੀਜ਼ਾਂ ਦਾ ਇਸ਼ਾਰਾ ਕੀਤਾ ਜਾ ਰਿਹਾ ਹੈ ਕਿ ਇਹ ਕੋਈ ਆਪਸੀ ਬੱਸ ਦੀ ਟਾਈਮ ਨੂੰ ਲੈ ਕੇ ਝਗੜਾ ਨਹੀਂ ਸੀ, ਅਸੀਂ ਇਸ ਦੀ ਜ਼ਿੰਮੇਵਾਰੀ ਲੈਂਦੇ ਹਾਂ। ਮੱਖਣ ਸਿੰਘ ਦਾ ਕਤਲ ਸਿੱਧੂ Moosewala ਦੇ ਕਤਲ ਦਾ ਬਦਲਾ ਦੱਸਿਆ ਜਾ ਰਿਹਾ ਹੈ। ਕਹਿੰਦੇ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਜੁੜਿਆ ਹੋਇਆ ਸੀ ਮੱਖਣ ਸਿੰਘ, ਕਿਉਂਕਿ ਇਹਨਾਂ ਗੈਂਗਸਟਰਾਂ ਦੀਆਂ ਲਗਾਤਾਰ ਇਸ ਤਰੀਕੇ ਦੀਆਂ ਆਪਸੀ ਲੜਾਈ ਝਗੜੇ ਤੇ ਜਿਹੜੀ ਰਿਵੈਲਰੀ ਚੱਲ ਰਹੀ ਹੈਗੀ ਆਪਸ ਦੇ ਵਿੱਚ, ਉਹਨਾਂ ਦੇ ਬੰਦੇ ਮਾਰ ਰਹੇ ਹੈਗੇ, ਜੱਗੂ ਭਗਵਾਨਪੁਰੀਆ, ਦਵਿੰਦਰ ਬੰਬੀਹਾ, ਗੋਪੀ ਘਣਸ਼ਾਮਪੁਰੀਆ ਦੇ ਵਿਅਕਤੀਆਂ ਨੂੰ ਮਾਰ ਰਿਹਾ। ਤੇ ਪੁਲਿਸ ਵਾਸਤੇ ਤਾਂ ਆਪਾਂ ਕਹੀਏ ਕਿ ਇਹ ਦੇਖਣ ਦੀ ਸਥਿਤੀ ਬਣੀ ਹੋਈ ਹੈ, ਪਰ ਜਿਸ ਹਿਸਾਬ ਦੇ ਨਾਲ ਅੱਜ ਬੱਸ ਸਟੈਂਡ ਦੇ ਵਿੱਚ ਮਾਹੌਲ ਖਰਾਬ ਹੋਇਆ, ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਦੇ ਮਨ ਦੇ ਵਿੱਚ ਦਹਿਸ਼ਤ ਹੋ ਗਈ। ਕੱਲ ਬੀਤੇ ਕੱਲ ਹਜੇ ਆਪਾਂ ਕਹੀਏ ਕਿ ਇੱਕ ਸਕੋਰਪੀਓ ਗੱਡੀ ਦੇ ਉੱਪਰ ਤਾਬੜਤੋੜ ਬੱਸ ਸਟੈਂਡ ਦੇ ਨੇੜੇ ਫਾਇਰਿੰਗ ਹੋਈ ਹੈ ਨਵਾਂ ਸ਼ਹਿਰ ਦੇ ਆਸ-ਪਾਸ, ਤਾਂ ਉੱਥੇ ਵੀ ਅਜਿਹਾ ਮਾਹੌਲ ਬਣਿਆ, ਉੱਥੇ ਵੀ ਸਵਾਰੀਆਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਜਿਸ ਤਰੀਕੇ ਦੇ ਨਾਲ ਗੈਂਗਸਟਰ ਆਉਂਦੇ ਆ, ਲਗਾਤਾਰ ਤਾਬੜਤੋੜ ਫਾਇਰਿੰਗ ਕਰਦੇ ਆ ਤੇ ਸ਼ਰੇਆਮ ਸ਼ਰੇ ਬਾਜ਼ਾਰ ਦੇ ਵਿੱਚ ਅਜਿਹੀਆਂ ਚੀਜ਼ਾਂ ਚੱਲ ਰਹੀਆਂ ਤੇ ਪੁਲਿਸ ਸਾਰੇ ਚੀਜ਼ਾਂ ਨੂੰ ਦੇਖ ਕੇ ਮੂਕ ਦਰਸ਼ਕ ਬਣੀ ਹੋਈ ਦਿਖਾਈ ਦਿੰਦੀ ਹੈ। ਜਿਹੜੀ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਇਹਨਾਂ ਨੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਮਨਿੰਦਰ ਸਿੰਘ ਜਿਹੜੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਸੀਗਾ, ਕਿ ਹੁਣ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼ਰੇਆਮ ਸ਼ਰੇ ਬਾਜ਼ਾਰ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ, ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਕਿ ਅੰਮ੍ਰਿਤਸਰ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਜਾਊਗਾ? ਇਹ ਵੀ ਆਪਣੇ ਇਲਾਕੇ ਦੇ ਵਿੱਚ ਗੈਂਗਵਾਰ ਰੋਕਣ ਦੇ ਵਿੱਚ ਨਾਕਾਮਯਾਬ ਹੋਏ ਆ। ਜਿੱਥੇ ਜਿੱਥੇ ਫਿਰ ਗੈਂਗਵਾਰ ਵਾਪਰ ਰਿਹਾ ਤਾਂ ਉੱਥੋਂ ਦੇ ਐਸਐਸਪੀ ਸਸਪੈਂਡ ਕੀਤੇ ਜਾਣਗੇ? ਵੱਡਾ ਸਵਾਲ ਇਸ ਵਕਤ ਆਪਣੇ ਆਪ ਦੇ ਵਿੱਚ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਖੜਾ ਹੋ ਗਿਆ। ਕਿਸ ਤਰੀਕੇ ਸ਼ਰੇਆਮ, ਬੇਸ਼ੱਕ ਇੱਥੇ ਪੰਜਾਬ ਪੁਲਿਸ ਦਾ ਕੰਮ ਆਸਾਨ ਹੋ ਜਾਂਦਾ ਹੋਊਗਾ ਕਿ ਗੈਂਗਸਟਰ ਹੈਗੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਾਰ-ਮਾਰ ਕੇ, ਗੋਲੀਆਂ ਮਾਰ-ਮਾਰ ਕੇ ਮਾਰ ਰਹੇ ਆ, ਪਰ ਜੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਰਿਹਾ, ਜਿਹੜੀਆਂ ਫਰੋਤੀਆਂ ਮੰਗੀਆਂ ਜਾ ਰਹੀਆਂ, ਇਹ ਤਾਂ ਗੈਂਗਸਟਰ ਮਰ ਰਹੇ ਹੈਗੇ, ਇਹ ਤਾਂ ਗੈਂਗਸਟਰ ਆਪਣੇ ਆਪ ਜ਼ਿੰਮੇਵਾਰੀ ਚੱਕ ਰਹੇ ਹੈਗੇ, ਜਿਹੜੇ ਆਮ ਲੋਕ ਮਰ ਰਹੇ ਹੈਗੇ ਆ, ਜਿਹੜੇ ਵਪਾਰੀ ਮਰ ਰਹੇ ਆ, ਇਹਨਾਂ ਗੈਂਗਸਟਰਾਂ ਦੀਆਂ ਫਰੋਤੀਆਂ ਤੋਂ ਪਰੇਸ਼ਾਨ ਹੋ ਕੇ ਆਰਐਸਐਸ ਦੇ ਵਰਕਰ ਦਾ ਕਤਲ ਹੋ ਜਾਂਦਾ ਹੈ, ਉਸ ਦੇ ਉੱਪਰ ਮਾਹੌਲ ਭਖਿਆ ਹੋਇਆ, ਤਾਂ ਕਦੋਂ ਤੱਕ ਆਖਰਕਾਰ ਪੰਜਾਬ ਦੇ ਵਿੱਚ ਅਜਿਹੀ ਸਥਿਤੀ ਬਣੂਗੀ ਕਿ ਹੁਣ ਵਾਕਿਆ ਹੀ ਪੰਜਾਬ ਉਹ ਪੁਰਾਣੇ ਦੌਰ ਵੱਲ ਜਾਂਦਾ ਦਿਖਾਈ ਦੇ ਰਿਹਾ ਹੈ, ਜਦੋਂ ਸ਼ਰੇਆਮ ਸ਼ਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲਦੀਆਂ ਸੀਗੀਆਂ ਤੇ ਪੁਲਿਸ ਦੇ ਹੱਥ ਹਮੇਸ਼ਾ ਦੀ ਤਰ੍ਹਾਂ ਖਾਲੀ ਨਜ਼ਰ ਆਉਂਦੇ ਸੀ? ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।